ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਹੈ ਜੀ? ਤੇ ਫਾਈਨਲੀ ਜੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਦੁਕਾਨ 'ਚ ਸਮਾਨ ਰੱਖ ਲਿਆ ਤੇ ਆਪਾਂ ਦੁਕਾਨ 'ਚ ਬੈਠ ਗਏ ਹਾਂ। ਤੇ ਜਿਵੇਂ ਕਿ ਤੁਸੀਂ ਪਿਛਲੇ ਬਲੌਗਸ ਦੇ ਵਿੱਚ ਵੇਖ ਹੀ ਲਿਆ ਹੋਊਗਾ ਨਾ, ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਾ ਲਿਆ ਸੀਗਾ, ਅਰਦਾਸ ਹੋ ਗਈ ਸੀਗੀ ਤੇ ਆਪਾਂ ਸਮਾਨ ਰੱਖ ਲਿਆ ਹੈਗਾ। ਤੇ ਹੋਰ ਵਧੀਆ ਜੀ, ਹੈ ਨਾ, ਠੀਕ ਠਾਕ। ਤੇ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ, ਤੁਸੀਂ ਪਹਿਲਾਂ ਵੀ ਪਿਆਰ ਸਤਿਕਾਰ ਬਹੁਤ ਦੇ ਰਹੇ ਹੋ, ਅੱਗੇ ਵੀ ਤੁਹਾਡੇ ਤੋਂ ਆਸ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਇਸੇ ਤਰ੍ਹਾਂ ਹੀ ਆਪਣਾ ਪਿਆਰ ਸਤਿਕਾਰ ਬਣਾ ਕੇ ਰੱਖੋਗੇ। ਜ਼ਰੂਰ ਆਪਦੀ ਭੈਣ ਨੂੰ ਸਪੋਰਟ ਕਰਿਆ ਕਰੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ, ਕਮੈਂਟ ਕਰਿਆ ਕਰੋ ਜ਼ਰੂਰ ਜੀ, ਕਿਉਂਕਿ ਜੀ ਤੁਹਾਡੇ ਪਿਆਰ ਸਤਿਕਾਰ ਨਾਲ ਆਪਾਂ ਇੱਥੋਂ ਤਾਈਂ ਆਏ ਹਾਂ ਤੇ ਅੱਗੇ ਵੀ ਤੁਹਾਡੇ ਪਿਆਰ ਦੀ ਆਪਾਂ ਨੂੰ ਬਹੁਤ ਲੋੜ ਆ। ਤੇ ਪਲੀਜ਼ ਸਪੋਰਟ ਕਰਿਆ ਕਰੋ ਜੀ, ਬਹੁਤ ਸਪੋਰਟ ਦੀ ਤੁਹਾਡੀ ਲੋੜ ਆ ਆਪਾਂ ਨੂੰ, ਬਹੁਤ ਜ਼ਿਆਦਾ ਸਪੋਰਟ ਦੀ ਲੋੜ ਆ, ਸਪੋਰਟ ਕਰਿਆ ਕਰੋ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਅੱਜ ਆਪਾਂ ਨੂੰ ਵੀ ਦੁਕਾਨ 'ਚ ਵਿੱਚੋਂ ਵਿੱਚੋਂ ਤਿਆਰ ਕਰਾਉਣ ਤੇ ਕਿੰਨਾ ਕੁ ਖਰਚਾ ਆ ਗਿਆ ਜੀ, ਹੈ ਨਾ। ਤਕਰੀਬਨ ਤਕਰੀਬਨ ਆਪਣੀਆਂ ਜਿਹੜੀਆਂ ਇਸ ਬਾਰੀਆਂ ਲੱਗੀਆਂ ਹੋਈਆਂ, ਆਪਾਂ ਚਾਰ ਬਾਰੀਆਂ ਲਾਈਆਂ ਲੱਕੜ ਦੀਆਂ, ਚਾਰ ਬਾਰੀਆਂ ਲਾਈਆਂ ਜੀ ਆਪਾਂ ਲੱਕੜ ਦੀਆਂ, ਇੱਕ ਹੋਰ ਹੀ ਸਾਹਮਣੇ ਤੇ ਦੋ ਇੱਧਰਲੇ ਪਾਸੇ ਆ ਗਈਆਂ ਤੇ ਇੱਕ ਆਹ ਲੈਸਾਂ ਵਾਲੀ ਆ ਗਈ, ਇੱਕ ਇਹ ਡੈਸ਼ਬੋਰਡ ਬਣਾਇਆ ਜੀ ਇਸ ਤਰ੍ਹਾਂ ਦਾ ਐਵੇਂ। ਤੇ ਉਹ ਉੱਪਰ ਉਹ ਲੱਗੇ ਹੋਏ ਆ ਸਾਰੇ ਇਸ ਤਰ੍ਹਾਂ ਹੀ। ਤੇ ਇਹ ਨਾ ਜੀ ਮੰਨ ਲਓ ਵੀ ਸਾਰਾ ਉਹ ਵਾਲਾ ਸੀਸਾ ਪਾ ਕੇ, ਜਿਹੜਾ ਉਹ ਵਾਲਾ ਸੀਸਾ ਲੱਗਿਆ ਹੈਗਾ, ਤੇ ਹਲੇ ਆਪਾਂ ਉਸ ਨਿੱਕੇ ਬਾਰ ਨੂੰ ਅੰਦਰਲੇ ਪਾਸੇ ਹਲੇ ਬਾਰ ਆਪਾਂ ਲਾਉਣਾ ਹੈਗਾ, ਤੇ ਸੀਸੇ ਵਾਲਾ ਬਾਰ ਹੀ ਲੱਗਿਆ ਹੋਇਆ। ਤੇ ਦੋਨੇ ਇਹ ਵਾਲਾ ਸੀਸੇ ਵਾਲਾ ਬਾਰ ਇਹ ਵਾਲਾ ਲੱਗ ਕੇ ਤੇ ਇੱਕ ਉਹ ਉੱਪਰ ਸ਼ਟਰ ਲੱਗਿਆ ਹੈ ਨਾ ਜੀ, ਦੋਨੇ ਬਾਰ ਇਹ ਤੇ ਵਿੱਚੋਂ ਆਪਾਂ ਨੂੰ ਲੱਖ ਤੋਂ ਉੱਪਰ ਟੱਪ ਗਿਆ ਹੈਗਾ ਜੀ ਖਰਚਾ ਇਸ ਚੀਜ਼ ਦਾ। ਤੇ ਤੁਹਾਨੂੰ ਪਤਾ ਹੀ ਆ ਨਾ ਜੀ, ਲੱਕੜ ਵੀ ਬਹੁਤ ਮਹਿੰਗੀ ਹੈ ਤੇ ਮਿਸਤਰੀ ਦੀ ਦਿਹਾੜੀ ਬਹੁਤ ਮਹਿੰਗੀ ਹੈਗੀ। ਤੇ ਪਰ ਫਿਰ ਵੀ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਮੈਨੇਜ ਕਰ ਲਿਆ ਹੈਗਾ। ਤੇ ਪਰ ਜਿਸ ਦਿਨ ਆਪਣੀ ਦੁਕਾਨ ਡਿੱਗੀ ਸੀਗੀ ਹੈ ਨਾ ਜੀ, ਉਸ ਦਿਨ ਤਾਂ ਦਿਲ ਬਹੁਤ ਟੁੱਟ ਗਿਆ ਸੀਗਾ ਤੇ ਆਸ ਉਮੀਦ ਖਤਮ ਹੋ ਗਈ ਸੀ ਵੀ ਕਿਸ ਤਰ੍ਹਾਂ ਆਪਾਂ ਕਰਾਂਗੇ, ਕਿੱਦਾਂ ਕਿੱਦਾਂ ਕਿੱਦਾਂ। ਪਰ ਜੀ ਆਪਾਂ ਨੂੰ ਪਰਮਾਤਮਾ ਦਾ ਸਾਥ ਹੋਵੇ ਤਾਂ ਆਪਾਂ ਵੱਡੇ ਤੋਂ ਵੱਡੀ ਮੁਸ਼ਕਲ ਵੀ ਆਪਾਂ ਹੱਲ ਕਰ ਸਕਦੇ ਹਾਂ। ਤੇ ਬਾਕੀ ਜੀ ਹੈ ਨਾ, ਜੋ ਕੀਤਾ ਵਾਹਿਗੁਰੂ ਨੇ ਕੀਤਾ, ਤੇ ਪਰ ਮੇਰੀ ਆਸ ਤੋਂ ਵੱਧ ਹੀ ਸਹਿਜ ਦੇ ਡੈਡੀ ਨੇ ਮੈਨੂੰ ਦੁਕਾਨ ਐਡੀ ਸੋਹਣੀ ਬਣਾ ਤੀ ਵੀ ਮੈਂ ਜਿੰਨਾ ਹੀ ਉਹ ਪਰਮਾਤਮਾ ਦਾ ਸ਼ੁਕਰੀਆ ਕਰਾਂ, ਸਹਿਜ ਦੇ ਡੈਡੀ ਦਾ ਸ਼ੁਕਰੀਆ ਕਰਾਂ, ਉਹ ਥੋੜ੍ਹਾ ਹੈਗਾ। ਬਹੁਤ ਜ਼ਿਆਦਾ ਉਮੀਦ ਤੋਂ ਵੱਧ ਪੈਸੇ ਲਾ ਕੇ ਬਣਾ ਤੀ ਹੈਗੀ। ਪਰ ਆਪਣੀ ਇਹ ਸਾਰੀ ਉਮਰ ਦੀ ਕਮਾਈ ਹੈ ਜੀ। ਆਪਾਂ ਇਸ ਨੂੰ ਅੱਜ ਪੈਸੇ ਲਾਏ ਅਤੇ ਆਪਾਂ ਸਾਰੀ ਉਮਰ ਆਪਾਂ ਕਮਾਈ ਵੀ ਕਰਨੀ ਹੈ ਜੀ, ਬੈਠਣਾ ਹਾਲੇ ਆਪਾਂ ਏਸੀ ਲਾਉਣਾ ਗਾ। ਅਤੇ ਲੱਖ ਤੋਂ ਪਲੱਸ ਤਾਂ ਵਿੱਚੋਂ ਵਿੱਚੋਂ ਤਿਆਰ ਹੋਈ ਹੈ, ਬਾਹਰ ਪੈ ਗਈ ਹੈ ਜੀ ਆਪਣੇ ਦੋ 40,000 'ਚ ਇਹ ਸ਼ਟਰ ਨਵਾਂ ਲਾਇਆ ਅਤੇ ਸੀਸੇ ਵਾਲਾ ਬਾਰ ਵੀ, ਅਤੇ ਪੱਖੇ ਲੱਗ ਗਏ ਜੀ ਆਪਣੇ 5000 ਦੇ ਵਿੱਚ ਦੋ ਪੱਖੇ ਲੱਗ ਗਏ ਆ। ਅਤੇ ਬਾਕੀ ਲਾਈਟਿੰਗ ਲੂਟਿੰਗ ਤਾਂ ਸਾਰਾ ਕੁਛ ਵਿੱਚ ਹੀ ਆ ਗਿਆ ਹੈ ਨਾ। ਅਤੇ ਏਸੀ ਹਲੇ ਆਪਾਂ ਲਾਉਣਾ ਪਿਆ, ਉਹ ਸਾਈਡ 'ਤੇ ਲਾਵਾਂਗੇ ਏਸੀ। ਅਤੇ ਚਲੋ ਕੋਈ ਗੱਲ ਨਹੀਂ ਜੀ, ਪੈਸਾ ਲੱਗ ਕੇ ਕੰਮ ਚੱਲ ਪਏ, ਉਹ ਵੀ ਬਹੁਤ ਵੱਡੀ ਆਪਾਂ ਪਰਮਾਤਮਾ ਤੋਂ ਆਸ ਕਰਦੇ ਹਾਂ ਹੈ ਨਾ। ਅਤੇ ਬਾਕੀ ਮੈਨੂੰ ਬਹੁਤ ਵਧੀਆ ਜੀ, ਬਹੁਤ ਹੀ ਵਧੀਆ ਕਹਿ ਸਕਦੇ ਹਾਂ ਹੈ ਨਾ। ਅਤੇ ਮੈਂ ਤੁਹਾਨੂੰ ਕੈਬਨ ਵੀ ਦਿਖਾਉਂਦੀ ਹਾਂ, ਆਪਣਾ ਜਿਹੜਾ ਕਾਊਂਟਰ ਬਣਾਇਆ ਇਸ ਤਰ੍ਹਾਂ ਜੀ ਆਪਣਾ ਕਾਊਂਟਰ। ਤਿੰਨ ਰਖਣੇ ਆਪਣੇ ਇਸ ਤਰ੍ਹਾਂ ਇੱਧਰ ਹੈਗੇ, ਇਸ ਤਰ੍ਹਾਂ ਐਵੇਂ। ਇਹ ਵੀ ਚਾਬੀ ਵਾਲਾ ਅਤੇ ਇਹ ਵੀ ਚਾਬੀ ਵਾਲਾ ਅਤੇ ਇੱਕ ਇਹ ਵਾਲਾ, ਇਸ ਤਰ੍ਹਾਂ ਇਹ ਵਾਲਾ। ਤਿੰਨ ਰਖਣੇ ਇਸ ਤਰ੍ਹਾਂ ਖੁੱਲ੍ਹਦੇ ਆ ਅਤੇ ਇੱਕ ਇਹ ਵਾਲਾ ਰੱਖਣਾ ਹੈਗਾ ਇਹਦੇ 'ਚ। ਤਿੰਨ ਰਖਣੇ ਐ ਬਣ ਗਏ ਹੈਗੇ। ਇੱਕ ਇਹ ਵਾਲਾ ਤਖਤੀ ਵਾਲਾ ਹੋ ਗਿਆ ਅਤੇ ਇੱਕ ਇਹ ਵਾਲਾ ਆ ਗਿਆ ਜੀ। ਇਹਦੇ ਵਿੱਚ ਆਪਾਂ ਸ਼ਾਇਦ ਇੱਕ ਅੱਧਾ ਰੱਖਣਾ ਪਵਾ ਲਈਏ, ਨਹੀਂ ਕਈ ਵਾਰੀ ਚੀਜ਼ਾਂ ਕੋਈ ਐਵੇਂ ਰੱਖਣ ਵਾਲੀਆਂ ਹੁੰਦੀਆਂ, ਉਹ ਵੀ ਐਵੇਂ ਰੱਖੀਆਂ ਜਾਂਦੀਆਂ ਨੇ। ਇੱਕ ਦਰਾਜ ਇਹ ਵਾਲੀ ਹੋ ਗਈ ਇਸ ਤਰ੍ਹਾਂ ਉੱਪਰਲੀ, ਇੱਕ ਇਹ ਵਾਲੀ ਦਰਾਜ ਆ ਗਈ ਜੀ ਇਸ ਤਰ੍ਹਾਂ, ਇੱਕ ਇਹ ਵਾਲੀ ਦਰਾਜ ਆ ਗਈ ਜੀ ਇਸ ਤਰ੍ਹਾਂ। ਇਹ ਵਾਲੀ ਦਰਾਜ ਆ ਗਈ ਜੀ ਇਸ ਤਰ੍ਹਾਂ। ਤਿੰਨ ਇਸ ਸਾਈਡ ਆ ਗਈਆਂ ਤੇ ਦੋ ਇਹ ਵਾਲੀਆਂ ਇੱਧਰ ਆ ਗਈਆਂ ਤੇ ਤਿੰਨ ਇਸ ਸਾਈਡ ਆ ਗਈਆਂ। ਤੇ ਘੱਟ ਤੋਂ ਘੱਟ ਕਾਊਂਟਰ ਵੀ ਜੀ ਆਪਣਾ 25,000 ਦੇ ਵਿੱਚ ਵਿੱਚ ਤਿਆਰ ਹੋਇਆ। ਆਪਾਂ ਘਰੇ ਹੀ ਤਿਆਰ ਕਰਵਾਇਆ, ਤੁਹਾਨੂੰ ਦੱਸਿਆ ਹੀ ਹੈ। ਮੈਂ ਸਹਿਜ ਨੂੰ ਮੋਬਾਈਲ ਫੜਾਉਣੀ ਹੈ, ਤੁਹਾਨੂੰ ਉੱਧਰਲੀ ਸਾਈਡ ਤੋਂ ਸਹਿਜ ਦਿਖਾਊਗਾ। ਆਹ ਫੜੀ ਪੁੱਤ, ਲੈ ਕੇ ਜਾਈਂ। ਇਸ ਤਰ੍ਹਾਂ ਸਾਰਾ ਵਿਖਾ ਦੇ ਉੱਧਰਲੀ।
ਮੰਮੀ, ਇੱਧਰਲੀ ਸਾਈਡ।
ਇੱਕ ਵਾਰ ਇੱਧਰ ਕਾਊਂਟਰ ਵਿਖਾ ਦੇ, ਸਾਰਾ ਦਿਖਾ ਦੇ। ਥੱਲੇ ਤੱਕ ਬੈਠ ਕੇ ਸਾਰਾ।
ਤੇ ਚਲੋ ਠੀਕ ਹੈ ਜੀ ਫਿਰ ਹਨਾ, ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਜਾਓ, ਕੋਈ ਗੱਲ ਨਹੀਂ। ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਆਪਾਂ ਇੱਥੋਂ ਤਾਈਂ ਆਏ, ਅੱਗੇ ਵੀ ਆਸ ਕਰਦੇ ਹਾਂ ਜੀ ਆਪਾਂ ਤੁਹਾਡੀ ਆਸ ਨਾਲ ਇੱਥੇ ਤਾਈਂ ਆਵਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਘੰਟੀ ਵਾਲਾ ਬਟਨ ਪ੍ਰੈਸ ਕਰ ਲਿਆ ਕਰੋ ਤਾਂ ਕਿ ਤੁਹਾਡੇ ਕੋਲ ਸਾਰੀਆਂ ਵੀਡੀਓ ਜਲਦੀ ਆ ਸਕਣ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ। ਤੁਹਾਡੇ ਪਿਆਰ ਦੀ ਤਾਂ ਜਿੰਨੀ ਲੋੜ ਹੈਗੀ ਹੈ ਜੀ, ਬਹੁਤ ਸਪੋਰਟ ਦੇ ਰਹੇ ਹੋ, ਅੱਗੇ ਵੀ ਤੁਹਾਡੇ ਪਿਆਰ ਸਤਿਕਾਰ ਦੀ ਬਹੁਤ ਲੋੜ ਹੈ ਜੀ। ਇਸੇ ਤਰ੍ਹਾਂ ਤੁਸੀਂ ਸਪੋਰਟ ਕਰਦੇ ਰਹੋ ਆਪਣੀ ਭੈਣ ਨੂੰ। ਤੁਹਾਡੇ ਸਪੋਰਟ ਨਾਲ ਆਪਾਂ ਇੱਥੋਂ ਤਾਈਂ ਆਏ ਹਾਂ, ਅੱਗੇ ਵੀ ਬਹੁਤ ਲੋੜ ਹੈ। ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਪਲੀਜ਼ ਜ਼ਰੂਰ ਕਮੈਂਟ ਕਰਿਆ ਕਰੋ ਜੀ, ਜਿੰਨੇ ਕਰ ਸਕਦੇ ਹੋ ਚੰਗੇ ਮਾੜੇ ਜਿਹੇ ਉਹ ਜ਼ਰੂਰ ਕਰਿਆ ਕਰੋ ਜੀ। ਮੈਨੂੰ ਬਹੁਤ ਹੌਸਲਾ ਅਫਜ਼ਾਈ ਮਿਲਦੀ ਹੈ ਜੀ, ਹੈ ਨਾ। ਤੇ ਆਪਾਂ ਇੱਥੋਂ ਤਾਈਂ ਆਏ ਜੀ ਤੁਹਾਡੇ ਸਾਥ ਨਾਲ ਆਏ ਹਾਂ, ਅੱਗੇ ਵੀ ਆਸ ਕਰਦੇ ਹਾਂ ਜੀ। ਚਲੋ ਠੀਕ ਹੈ ਜੀ ਫਿਰ, ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ। ਹਾਂਜੀ, ਤੁਹਾਨੂੰ ਵੀ ਵਧਾਈਆਂ ਜੀ।
ਹਾਂ।